ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਹਾਜ਼ਰ ਆਇਆ ਇੱਕ ਹੋ ਨਵੀਂ ਕਹਾਣੀ ਦੇ ਨਾਲ ਸਾਡਾ ਜਹਾਜ਼ ਹੁਣ 680 ਫੁੱਟ ਦੀ ਉਚਾਈ ਤੋਂ ਹੇਠਾਂ ਧਰਤੀ ਵੱਲ ਨੂੰ ਉੱਡਣ ਲੱਗ ਪਿਆ ਸੀ ਕਿ ਅਸੀਂ ਨਿਊਯਾਰਕ ਦੇ ਕਨੇਡੀਅਨ ਹਵਾਈ ਅੱਡੇ ਦੇ ਕਾਫੀ ਨਜ਼ਦੀਕ ਪਹੁੰਚ ਚੁੱਕੇ ਸਾਂ ਖਿੜਕੀ ਵਿੱਚੋਂ ਹੇਠਾਂ ਸਮੁੰਦਰ ਦੀ ਸਤ੍ਹਾ ਹੁਣ ਸਾਫ਼ ਨਜ਼ਰ ਆ ਰਹੀ ਸੀ ਮੈਂ ਇੱਕ ਵਾਰੀ ਜਹਾਜ਼ ਦੇ ਅੰਦਰ ਤੇ ਇੱਕ ਵਾਰੀ ਬਾਹਰ ਦੇਖਦਾ ਅੰਦਰੋਂ ਅੰਦਰੀ ਭੈ ਭੀਤ ਹੁੰਦਾ ਜਾ ਰਿਹਾ ਸੀ ਆਪਣੀ ਸੀਟ ਨਾਲ ਬੰਨੀ ਪੇਟੀ ਜਿਵੇਂ ਮੇਰੇ ਦਿਵਾਲੀ ਲਿਪਟਿਆ ਕਾਲਾ ਨਾਗ ਬਣ ਗਈ ਸੀ ਜਿਉਂ-ਜਿਉਂ ਜਹਾਜ਼ ਸਮੁੰਦਰ ਦੀ ਸਤ੍ਹਾ ਨੂੰ ਪਾਰ ਕਰਦਾ ਜਾ ਰਿਹਾ ਸੀ ਤਿਉਂ-ਤਿਉਂ ਮੇਰੇ ਅੰਦਰ ਛੁਪੇ ਭੈ ਦਾ ਡੇਉ ਆਪਣਾ ਕੱਦ ਲੰਬਾ ਹੀ ਲੰਬਾ ਕਰੀ ਜਾ ਰਿਹਾ ਸੀ ਇਸ ਅਜੀਬ ਜਿਹੇ ਪੈ ਨਾਲ ਮੇਰਾ ਲੂੰ ਲੂੰ ਕੰਬ ਰਿਆ ਸੀ ਅਤੇ ਪਲੋ ਪਲੀ ਮੇਰੇ ਚਿਹਰੇ ਦਾ ਰੰਗ ਪੀਲਾ ਜ਼ਰਦ ਪੈ ਗਿਆ ਹਰੇ ਰੰਗ ਦੀਆਂ ਧਾਰੀਆਂ ਵਾਲੀ ਡਰੈਸ ਪਹਿਨੀ ਮਲੂਕ ਜਹੀ 에ਅਰ ਹੋਸਟੈਸ ਕੁੜੀ ਨੇ ਜਿਵੇਂ ਮੇਰੇ ਚਿਹਰੇ ਦੇ ਉੱਡੇ ਰੰਗ ਨੂੰ ਭਾਪ ਲਿਆ ਸੀ ਉਹ ਫਟਾਫਟ ਮੇਰੇ ਕੋਲ ਆਈ ਤੇ ਮੇਰਾ ਮੁੜ ਕੋ ਮੁੜਕੀ ਹੋਇਆ ਚਿਹਰਾ ਬਾਰ ਬਾਰ ਹੱਥ ਵਿੱਚ ਫੜੇ ਛੋਟੇ ਜਿਹੇ ਟਾਵਲ ਪੇਪਰ ਨਾਲ ਪੂੰਝਣ ਲੱਗੀ ਵਟ ਹੈਪਨਡ ਮਿਸਟਰ ਦੇਵ ਉਸ ਦੇ ਬੁੱਲਾਂ ਉੱਤੇ ਕਈ ਛੋਟੇ ਛੋਟੇ ਪ੍ਰਸ਼ਨ ਚਿੰਨ ਬਣੇ ਪਰ ਮੈਂ ਤਾਂ ਕਿਸੇ ਦਾ ਵੀ ਕੋਈ ਉੱਤਰ ਨਾ ਦੇ ਸਕਿਆ ਉਸ ਨੇ ਫੌਰਨ ਜਹਾਜ਼ ਦੀ ਅਗਲੀ ਕੈਬਨ ਵਿੱਚੋਂ ਇੱਕ ਡਾਕਟਰ ਨੂੰ ਆਪਣੀ ਮਦਦ ਲਈ ਸੱਦਿਆ ਡਾਕਟਰ ਨੇ ਬੜੀ ਫਰਤੀ ਨਾਲ ਆਉਂਦਿਆਂ ਸਾਰਾ ਮੇਰਾ ਮੈਡੀਕਲ ਮੁਆਇਨਾ ਕੀਤਾ ਤੇ ਤਿੰਨ ਚਿੱਟੀਆਂ ਗੋਲੀਆਂ ਮੇਰੀ ਹਥੇਲੀ ਉੱਤੇ ਰੱਖ ਦਿੱਤੀਆਂ ਮੇਰਾ ਬਲੱਡ ਪ੍ਰੈਸ਼ਰ 200 ਤੋਂ ਉੱਤੇ ਹੀ ਹੋ ਗਿਆ ਸੀ ਮੈਨੂੰ ਲੱਗਿਆ ਮੇਰੇ ਹੱਥ ਪੈਰ ਜਮ੍ਹਾਂ ਹੀ ਮਿੱਟੀ ਹੁੰਦੇ ਜਾ ਰਹੇ ਹਨ ਮੈਂ ਬੜੀ ਮੁਸ਼ਕਲ ਜਹੀ ਨਾਲ 에ਅਰ ਹੋਸਟੈਸ ਦੇ ਹੱਥੋਂ ਪਾਣੀ ਦਾ ਗਲਾਸ ਫੜਦਿਆਂ ਤਿੰਨੇ ਗੋਲੀਆਂ ਆਪਣੇ ਸੰਗੋਂ ਹੀਠਾਂ ਉਤਾਰ ਲਈਆਂ ਪਰ ਮੇਰੇ ਮੱਥੇ ਦਾ ਪਸੀਨਾ ਤਾਂ ਫਿਰ ਵੀ ਉਮੇ ਦਾ ਉਮੇ ਸੀ ਇੱਕ ਕਾਂਬਾ ਮੇਰੇ ਸਰੀਰ ਦੇ ਲੋਨ ਲੋਨ ਨੂੰ ਅੰਦਰੋਂ ਅੰਦਰੀ ਕੰਬਾਰਿਆ ਸੀ ਕਾਲੀਆਂ ਤੇ ਡੂੰਘੀਆਂ ਝੀਲ ਅੱਖਾਂ ਵਾਲੀ 에ਅਰ ਹੋਸਟੈਸ ਅਤੇ ਚੌੜੇ ਜਿਹੇ ਨੱਕ ਵਾਲਾ ਡਾਕਟਰ ਦੋਵੇਂ ਅਜੇ ਵੀ ਜਿਉਂ ਦੇ ਥਿਉ ਮੇਰੀ ਸੀਟ ਦੇ ਕੋਲ ਖੜੇ ਸਨ ਉਨ੍ਹਾਂ ਦੇ ਚਿਹਰਿਆਂ ਦਾ ਰੰਗ ਵੀ ਜਿਵੇਂ ਹੌਲੀ-ਹੌਲੀ ਚਿੰਤਾ ਵਿੱਚ ਡੁੱਬਦਾ ਜਾ ਰਿਹਾ ਸੀ ਡਾਕਟਰ ਨੇ ਥਰਮਾਮੀਟਰ ਮੇਰੇ ਮੂੰਹ ਵਿੱਚ ਲਾ ਕੇ ਦੇਖਿਆ ਤਾਂ ਬੁਖਾਰ ਦਾ ਤਾਂ ਉੱਥੇ ਨਾ ਕੋਈ ਨਿਸ਼ਾਨ ਵੀ ਨਹੀਂ ਸੀ ਪਰ ਮੇਰੇ ਸਾਰੇ ਪਿੰਡੇ ਵਿੱਚੋਂ ਜਿਵੇਂ ਸਾਹ ਹੀ ਸੁੱਤਿਆ ਗਿਆ ਹੋਵੇ ਏਅਰ ਹੋਸਟੇਜ ਤੇ ਚਿਹਰੇ ਉੱਤੇ ਚਿੰਤਾ ਦੀ ਇੱਕ ਹੋਰ ਗੂੜੀ ਤੈ ਉੱਭਰਾਈ ਸੀ ਡਾਕਟਰ ਨੇ ਉਸ ਨੂੰ ਕਿਹਾ you should be with him tell plane is not landed ڈاکٹر دی اے گل سنکی تا ਜਿਵੇਂ ਮੇਰੀ ਉਤੇ ਸੱਤ ਘੜੇ ਹੋਰ ਪਾਣੀ ਪੈ ਗਏ ਸੀ ਜਹਾਜ਼ ਪਲੋ ਪਲੀ ਧਰਤੀਵਾਲ ਨੂੰ ਖਿੱਚਿਆ ਚਲਿਆ ਜਾ ਰਿਹਾ ਸੀ ਉਸ ਧਰਤੀਵਾਲ ਜਿੱਥੇ ਪੈਰ ਪਾਉਣ ਲਈ ਮੈਂ ਪਿਛਲੇ 6-7 ਵਰਿਆਂ ਤੋਂ ਲਗਾਤਾਰ ਜਦੋ ਜਹਿਦ ਕਰ ਰਿਹਾ ਸੀ ਦੋ ਵਾਰ ਤਾਂ ਮੈਨੂੰ ਬੈਕ ਆਫ ਤੋਂ ਹੀ ਰਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਸੀ ਕਿਉਂਕਿ ਏਜੰਟ ਨੇ ਫੋਟੋ ਤੇ ਨਾਂ ਬਦਲ ਕੇ ਮੈਨੂੰ ਕਿਸੇ ਹੋਰ ਪਾਸਪੋਰਟ ਨਾਲ ਜਹਾਜ਼ ਚੜਾਇਆ ਸੀ ਪਰ ਐਤ ਕੀ ਦਾ ਪਾਸਪੋਰਟ ਉੱਤੇ ਵੀਜ਼ਾ ਹੀ ਨਕਲੀ ਲੱਗਿਆ ਹੋਇਆ ਸੀ ਉਦੋਂ ਮੈਂ ਡੇਢ ਮਹੀਨਾ ਹੋਟਲਾਂ ਤੇ ਗੁਰਦੁਆਰਿਆਂ ਵਿੱਚ ਰੋਲਦਾ ਰਿਹਾ ਸੀ ਪੈਸੇ ਕਿਹੜਾ ਠਿਕਰੀਆਂ ਹਨ ਜੋ ਬੰਦਾ ਰੋਜ਼-ਰੋਜ਼ ਇਕੱਠੀਆਂ ਕਰ ਲਵੀ ਨਾਲੇ ਘਰੋਂ ਤੁਰਨ ਤੋਂ ਪਹਿਲਾਂ ਉੰਜ ਹੀ ਏਜੰਟਾਂ ਦੇ ਚੱਕਰਾਂ ਨੇ ਘਰ ਦੀ ਭਾਂਡੇ ਵਿਕਵਾ ਛੱਡੇ ਸਨ ਅਖੇ ਇੰਨਾ ਪੈਸਾ ਪਹਿਲਾਂ ਤੇ ਇੰਨਾ ਪਿੱਛੋਂ ਬਾਪੂ ਨੂੰ ਤਾਂ ਜ਼ਮੀਨ ਤੱਕ ਵੇਚਣੀ ਪਈ ਭਲਾ ਕਾਸ ਦੀ ਖਾਤਰ ਇਸ ਐਨੀ ਔਖੀ ਘੜੀ ਦਾ ਤਕਰੋਂ ਤੁਰਨ ਸਮੇ ਕਿਸੇ ਨੂੰ ਪੂਰਾ ਵੀ ਚਿੱਤ ਚੇਤਾ ਨਹੀਂ ਸੀ ਆ ਜੋ ਬਨਾ ਕਰਨ ਤੋਂ ਪਹਿਲਾਂ ਗੁਨਾਹ ਦਾ ਅਹਿਸਾਸ ਮੇਰੀ ਆਤਮਾ ਨੂੰ ਹੁਣ ਰੋਮ-ਰੋਮ ਤੋਂ ਚੀਰ ਰਿਹਾ ਸੀ ਮੇਰਾ ਇੱਥੇ ਪਰਦੇਸਾਂ ਵਿੱਚ ਕੌਣ ਸਹਾਈ ਹੋਵੇਗਾ ਖਵਰੇ ਅਗਲੇ ਮੈਨੂੰ ਕਿਹੜੇ ਖੂ ਵਿੱਚ ਧੱਕਾ ਦੇਣ ਮੇਰਾ ਕਿਹੜਾ ਇੱਥੇ ਕੋਈ ਮਾਂ ਪਿਓ ਬੈਠਾ ਹੈ ਜਿਸ ਨੂੰ ਮੇਰਾ ਦੁੱਖ ਦਰਦ ਹੋਊਗਾ ਭਲਾ ਜੇ ਮੈਂ ਆਪਣੇ 에ਜੰਟ ਦਾ ਕਿਹਾ ਨਾਂ ਮੰਨਾਂ ਤਾਂ ਤਾਂ ਫਿਰ ਦੁਬਾਰਾ ਡਿਪੋਰਟ ਹੋਣ ਦਾ ਡਰ ਪਹਿਲਾਂ ਵੀ ਰਿਪੋਰਟ ਹੋ ਚੁੱਕਿਆ ਹਾਂ ਜੇ ਜ਼ਾਂਟ ਦੀ ਗੱਲ ਮੰਨ ਲਵਾਂ ਤਾਂ ਸਿੱਧਾ ਅੰਦਰਕਾਰ ਦੇਣਗੀ ਅਗਲੀ ਦੋਹਾਂ ਵਿੱਚੋਂ ਇੱਕ ਗੱਲ ਤਾਂ ਜ਼ਰੂਰ ਹੀ ਹੋਵੇਗੀ ਮੈਂ ਤਾਂ ਹੁਣ ਥੱੱਬਾ ਰੁਪਈਆ ਦਾ ਵੀ ਲਾ ਬੈਠਾ ਹੁਣ ਮੈਂ ਰਿਪੋਰਟ ਨਹੀਂ ਹੋਣਾ ਚਾਹੁੰਦਾ ਕੀ ਕਹਿਣਗੇ ਮੈਨੂੰ ਮੇਰੇ ਜਾਰਵੇਲੀ ਤੇ ਹੋਰ ਪਿੰਡ ਵਾਲੇ ਮਾਂ ਪਿਓ ਤਾਂ ਫਿਰ ਵੀ ਛਾਤੀ ਨਾਲ ਲਾ ਹੀ ਲੈਣਗੇ ਉਹਨਾਂ ਦਾ ਤਾਂ ਮੈਂ ਆਪਣਾ ਖੂਨ ਹਾਂ ਆਪਣੀ ਅੰਦਰ ਜਿਵੇਂ ਬਾਪੂ ਬਾਸ ਛੱਡੇ ਤੱਕ ਮੈਨੂੰ ਛੱਡਣ ਆਇਆ ਸਾਰੇ ਰਾਹ ਬੁੱਕ ਬੁੱਕ ਹੰਝੂ ਕੀਰਦਾ ਆਇਆ ਸੀ ਤੇ ਬੀਬੀ ਤਾਂ ਜਿਵੇਂ ਮੈਨੂੰ ਘਰੋਂ ਤੋੜਨ ਵੇਲੇ ਗਮਸਮ ਜਹੀ ਹੀ ਹੋ ਕੇ ਰਹਿ ਗਈ ਸੀ ਮੈਥੋਂ ਜੁਦਾ ਹੋਣ ਸਮੇ ਉਸਦੇ ਅਥਰੂ ਉਸ ਦਾ ਕੜ ਪਾੜ ਕੇ ਬਹਿਣਾ ਚਾਹੁੰਦੇ ਸਨ ਪਰ ਉਸਦੇ ਸੰਗ ਵਿੱਚ ਤਾਂ ਉਸ ਸਮੇ ਜਿਵੇਂ ਕੱਚ ਦਾ ਕੋਈ ਗੋਲਾ ਆੜ ਕੇ ਰਹਿ ਗਿਆ ਸੀ ਉਸਨੇ ਡਾਬ ਡਵਾਈਆਂ ਅੱਖਾਂ ਨਾਲ ਇੱਕ ਵਾਰੀ ਤਾਂ ਮੈਨੂੰ ਇਉਂ ਹੀ ਦੇਖਿਆ ਜਿਵੇਂ ਬਸ ਸਾਡੀ ਦੋਹਾਂ ਦੀ ਇਹ ਆਖਰੀ ਮਿਲਣੀ ਹੀ ਹੋਵੇ ਪੁੱਤ ਦੀ ਜਾਨ ਜੋਖਮ ਵਿੱਚ ਦੇਖ ਉਸਨੇ ਮੇਰਾ ਰਾਹ ਆਪਣੇ ਆਪ ਮੋਕਲਾ ਕਰ ਦਿੱਤਾ ਸੀ ਪਿਛਲੇ ਕਿੰਨੇ ਹੀ ਵਰਿਆਂ ਤੋਂ ਪਿੰਡਾਂ ਦੇ ਨੌਜਵਾਨਾਂ ਦੀ ਕਿਧਰੇ ਵੀ ਕੋਈ ਸੁਣਵਾਈ ਨਹੀਂ ਸੀ ਦੋਹੀ ਪਾਸੇ ਅਗਲਿਆਂ ਦੀ ਕਮ ਬਖਤੀ ਆਈ ਹੋਈ ਸੀ ਇੱਕ ਪਾਸੇ ਛੀ ਤੇ ਦੂਜੇ ਪਾਸੇ ਸੱਪ ਨਾ ਹੁਣ ਇੱਥੇ ਰਹਿਣ ਦਾ ਹੀ ਕੋਈ ਹੱਜ ਸੀ ਤੇ ਨਾ ਇਥੋਂ ਭੱਜ ਕੇ ਹੀ ਸਰਦਾ ਸੀ ਖਵਰੇ ਪੰਜਾਬ ਦੇ ਪਿੰਡਾਂ ਵਿੱਚ ਵਸਦੇ ਰਸਤੇ ਘਰਾਂ ਦੇ ਉਜਾੜੇ ਲਈ ਕਿਹੜੀ ਧਿਰ ਜ਼ਿੰਮੇਵਾਰ ਸੀ ਰੱਬ ਹੀ ਜਾਣੇ ਪਰ ਇੱਕ ਗੱਲ ਤਾਂ ਪੱਕੀ ਸੀ ਕਿ ਹੁਣ ਕੋਈ ਵੀ ਨੌਜਵਾਨ ਇਥੇ ਆਪਦੀ ਮੌਤ ਨਹੀਂ ਸੀ ਮਰਦਾ ਸਭ ਆਣਾਈ ਮੌਤ ਦੇ ਖੌਫ ਨੂੰ ਆਪਣੀ ਹੱਡਾਂ ਉੱਤੇ ਹੰਡਾਰੇ ਸਨ। ਏਹਠਾਂ ਲੈਂਡ ਕਰਦੇ ਹਵਾਈ ਜਹਾਜ਼ ਦੀ ਆਵਾਜ਼ ਹੁਣ ਹੋਰ ਵੀ ਸ਼ੋਰਮਈ ਤੇ ਭਿਆਨਕ ਹੋ ਗਈ ਸੀ। ਚਪਟੇ ਨੱਕ ਵਾਲੀ, ਗੋਰੀ, ਚਿੱਟੀ, ਛਟੀਕ ਜਿਹੀ 에ਅਰ ਹੋਸਟੈਸ ਅਜੇ ਵੀ ਮੇਰੀ ਸੀਟ ਕੋਲ ਕੋਲੋਂ ਨਹੀਂ ਸੀ ਹਿੱਲੀ ਜੋ ਲਗਾਤਾਰ ਮੈਨੂੰ ਟਾਰਸ ਦੇ ਰਹੀ ਸੀ, ਡੋਂਟ ਵਰੀ ਮਿਸਟਰ ਦੇਵ, एवरीथिंग 威尔 ਬੀ 올라이ਟ ਉਹ ਮੇਰੇ ਅੰਦਰਲੇ ਪੈ ਰੀ ਅਸਲੀਅਤੋਂ ਮੂਲੋਂ ਹੀ ਬੀ ਖਬਰ ਲੱਗਦੀ ਸੀ ਮੇਰੇ ਅੰਦਰ ਬਿਸ਼ਿਆ ਗੁਨਾਹ ਦਾ ਅਹਿਸਾਸ ਮੈਨੂੰ ਟਿਲ-ਟਿਲ ਪਛ ਰਿਆ ਸੀ 에어 호ਸਟ ਇਸ ਪਲ ਦੋ ਪਲ ਲਈ ਹੀ ਪਰ ਹਟੇ ਤਸਈ ਮੈਂ ਬਹੁਤ ਕਾਲਾ ਪੈ ਰਿਆ ਸੀ ਇਉਂ ਤਾਂ ਗੱਲ ਨਹੀਂ ਬਾਨੀ ਜਹਾਜ਼ ਤਾਂ ਧਰਤੀ ਨਾਲ ਲੱਗਣ ਹੀ ਵਾਲਾ ਸੀ ਮੈਂ ਆਪਣੀ ਢਿੱਡ ਦੀ ਦਿਵਾਲੀ ਕਸੀ ਪੇਟੀ ਨੂੰ ਆਪਣੀਆਂ ਸੱਜੇ ਹੱਥ ਦੀਆਂ ਉਂਗਲਾਂ ਨਾਲ ਟੋਹਦਾ ਉੱਥੋਂ ਉੱਠ ਖੜੇ ਹੋਣ ਲਈ ਇੱਕ ਤਾਲਾ ਜਿਹਾ ਲਿਆ 에ਅਰ ਹੋਸਟੈਸ ਨੇ ਸਾਫ਼ ਸ਼ਬਦਾਂ ਵਿੱਚ ਸਭ ਯਾਤਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਜਦੋਂ ਤੱਕ ਜਹਾਜ਼ ਪੂਰੀ ਤਰ੍ਹਾਂ ਲੈਂਡ ਨਹੀਂ ਕਰ ਜਾਂਦਾ ਕੋਈ ਵੀ ਪੈਸੇਂਜਰ ਆਪਣੀ ਸੀਟ ਤੋਂ ਨਹੀਂ ਹਿਲੇਗਾ ਤੇ ਨਾ ਹੀ ਆਪਣੀ ਬੇਟੀ ਖੋਲੇਗਾ ਮੈਨੂੰ ਚਾਪਿਆ 에ਅਰਲਾਈਨ ਦਾ ਸਾਰਾ ਕਰੂ ਜਿਵੇਂ ਮੈਨੂੰ ਹੀ ਘੂਰ ਰਿਹਾ ਹੋਵੇ ਨਹੀਂ ਤਾਂ ਮੈਨੂੰ ਮੇਰੇ ਆਪਣੇ ਅੰਦਰਲਾ ਪਾਲਾ ਹੀ ਖਾਰ ਰਿਹਾ ਸੀ ਚਾਨਕ ਜਹਾਜ਼ ਦੇ ਪਈਏ ਗੜਗੜ ਕਰਦੇ ਕਨੇਡੀਅਨ 에어ਪੋਰਟ ਉੱਤੇ ਅਮਰੀਕਾ ਦੀ ਸਰ ਜ਼ਮੀਨ ਨਾਲ ਟਕਰਾਈ ਯਾਤਰੀ ਆਪੋ ਆਪਣੀਆਂ ਬੇਟੀਆਂ ਤੋਂ ਆਜ਼ਾਦ ਹੋ ਗਏ ਸਨ ਅਤੇ ਆਪੂ ਆਪਣਾ ਸਮਾਨ ਸੰਭਾਲਦੇ ਇੱਕ ਦੂਜੇ ਤੋਂ ਪਹਿਲਾਂ ਜਹਾਜ਼ ਤੋਂ ਹੇਠਾਂ ਉਤਰਨ ਲਈ ਕਾਲੇ ਜਹਾਪਰੇ ਸਨ ਇੱਕ ਪਤਲੀ ਜਹੀ ਮੀਮ ਆਪਣੇ ਬਾਲਾਂ ਵਿੱਚ ਬੁਰਸ਼ ਫੇਰੀ ਸੀ ਇੱਕ ਫਗਾਨੀ ਨੌਜਵਾਨ ਆਪਣੇ ਚਿਹਰੇ ਨੂੰ ਸਵਾਰਦਾ ਹੱਥਾਂ ਵਿੱਚ ਫੜੇ ਕਾਗਜ਼ ਪੱਤਰਾਂ ਨੂੰ ਸੰਭਾਲਣ ਵਿੱਚ ਮਗਨ ਸੀ ਇੱਕ ਹੋਰ ਹਿੰਦੁਸਤਾਨੀ ਬਿਰਧ ਮਾਤਾ ਜਿਵੇਂ ਆਪਣਾ ਸਮਾਨ ਚੁੱਕਣ ਲਈ ਕਿਸੇ ਦੂਜੇ ਦਾ ਸਹਾਰਾ ਭਾਲ ਰਹੀ ਸੀ ਮੈਂ ਸੋਤੇ ਸੋ ਦੋਸਤੀ ਮਦਦ ਲਈ ਉਸ ਵੱਲ ਨੂੰ ਉਲਾਰਿਆ ਪਰ ਮੇਰੀ ਪੇਟੀ ਤਾਂ ਅਜੇ ਵੀ ਜਿਉਂ ਦੀ ਤਿਉਂ ਬੰਨੀ ਹੋਈ ਸੀ ਮੇਰੀ ਸੀਟ ਕੋਲ ਖੜੀ 에ਅਰ ਹੋਸਟੈਸ ਦਾ ਪੂਰਾ ਧਿਆਨ ਅਜੇ ਵੀ ਮੇਰੀ ਤਰਫ ਹੀ ਸੀ ਇੱਕ ਇੱਕ ਕਰਕੇ ਜਦੋਂ ਤਕਰੀਬਨ ਸਾਰੇ ਹੀ ਮਸਾਫਰ ਇਥਾਂ ਉਤਰ ਗਏ ਤਾਂ ਜਾ ਕੇ ਡਾਕਟਰ ਨੇ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਏਅਰ ਹੋਸਟੈਸ ਨੇ ਮੇਰੀ ਪੇਟੀ ਸੀਟ ਨਾਲੋਂ ਆਪਣੇ ਹੱਥੀ ਖੋਲੀ ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ ਤੇ ਆਪਣੀਆਂ ਦੋਹਾਂ ਜੇਬਾਂ ਉੱਪਰ ਹੱਥ ਰੱਖੀ ਸਿੱਧਾ ਜਹਾਜ਼ ਦੇ ਪਿਛਲੇ ਕੈਬਨ ਵਿੱਚ ਬਣੇ ਬਾਥਰੂਮ ਵੱਲ ਨੂੰ ਭੱਜਿਆ ਮੇ ਆਈ ਹੈਲਪ ਜੂ ਮਿਸਟਰ ਦੇ ਪਲੀਜ਼ ਵਿਦ ਕੇਅਰ ਏਅਰ ਹੋਸਟੈਸ ਦਾ ਸਾਰਾ ਧਿਆਨ ਮੇਰੇ ਵਿੱਚ ਹੀ ਸੀ ਇਹਨਾਂ ਸ਼ਬਦਾਂ ਨੂੰ ਸੁਣਦੇ ਸਾਰ ਮੇਰੇ ਅੰਦਰ ਛੁਪੇ ਡਰ ਦਾ ਪਰਛਾਵਾਂ ਹੋਰ ਲੰਬਾ ਹੋ ਗਿਆ। ਜਹਾਜ਼ ਦੇ ਦੂਜੇ ਕੈਬਨ ਵਿੱਚ ਹੁਣ ਸਿਰਫ ਇੱਕ ਹੋਇਆ ਰੋਸਟੇਸ ਤੇ ਦੂਜਾ ਮੇਰੀ ਦੇਖਭਾਲ ਕਰਨ ਵਾਲਾ ਡਾਕਟਰ ਬਸ ਇਹੀ ਦੋ ਜਣੇ ਬਾਕੀ ਸਨ। ਮੈਂ ਪਿਸ਼ਾਬ ਦੇ ਬਹਾਨੇ ਬਾਥਰੂਮ ਦੇ ਅੰਦਰ ਜਾ ਕੇ ਝੱਟ ਜ਼ੋਰ ਦੀ ਕੁੰਡੀ ਬੰਦ ਕਰ ਲਈ। ਫਟਾਫਟ ਇੱਕ ਜੇਬ ਵਿੱਚੋਂ ਜਹਾਜ਼ ਦੀ ਟਿਕਟ ਕੱਢੀ ਤੇ ਦੂਜੀ ਵਿੱਚੋਂ ਪਾਸਪੋਰਟ ਹਾਂ ਹਾਂ ਮੈਨੂੰ ਇਜ਼ਾਂਟ ਦਾ ਕਹਿਣਾ ਮੰਨਣਾ ਹੀ ਚਾਹੀਦਾ ਨਾ ਰਹੂ ਬਾਸ ਤੇ ਨਾ ਬੱਚੂਗੀ ਬਾਂਸਰੀ ਜੇਕਰ ਕੋਲ ਪਾਸਪੋਰਟ ਹੀ ਨਹੀਂ ਹੋਵੇਗਾ ਤਾਂ ਮੈਨੂੰ ਰਿਪੋਰਟ ਕਰਨਗੇ ਹੀ ਕਿਵੇਂ ਪਰ ਇਹ ਜ਼ਰਮ ਹੈ ਮੇਰੀ ਆਤਮਾ ਨੇ ਚੇਤਾਵਨੀ ਦਿੱਤੀ ਮੈਂ ਅਜੀ ਦੋ ਚਿੱਤੀ ਜਹੀ ਵਿੱਚ ਫਸਿਆ ਮਾਨ ਅਤੇ ਆਤਮਾ ਦੋਹਾਂ ਵਿੱਚੋਂ ਕਿਸੇ ਦੀ ਵੀ ਆਵਾਜ਼ ਉਤੇ ਅਮਲ ਨਹੀਂ ਸੀ ਕਰ ਸਕਿਆ ਕਿ ਬਾਹਰੋਂ ਬਾਥਰੂਮ ਦਾ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਿਆ ਮਿਸਟਰ ਦੇਵ ਪਲੀਜ਼ ਉੱਪਨ ਦਾ ਡੋਰ ਹੌਰੀਅਪ ਇਹ ਉਸੇ 에য়ার ਹੋਸਟੈਸ ਦੀ ਆਵਾਜ਼ ਸੀ ਜੋ ਕਿੰਨੇ ਹੀ ਚਿਰ ਤੋਂ ਮੇਰੇ ਵਾਲੀ ਦਵਾਲੀ ਮੇਰੀ ਦੇਖਭਾਲ ਲਈ ਕੌਮਦੀ ਰਹੀ ਸੀ ਉਸ ਦੀ ਆਵਾਜ਼ ਸੁਣਦਿਆਂ ਸਾਰ ਮੈਂ ਹੱਥਾਂ ਵਿੱਚ ਫੜੇ ਦੋਵੇਂ ਦਾਸਤਾਵੇਜ਼ ਛੇਤੀ ਨਾਲ ਟੁਕੜੇ-ਟੁਕੜੇ ਕਰ ਫਲਾਸ਼ ਵਿੱਚ ਰੋੜ ਦਿੱਤੇ ਦਰਵਾਜ਼ਾ ਹੋਰ ਜ਼ੋਰ-ਜ਼ੋਰ ਦੀ ਖੜਕਿਆ ਮੈਂ ਆਪਣੇ ਚਿਹਰੇ ਉੱਤੇ ਇੱਕ ਫਿੱਕੀ ਜਿਹੀ ਮੁਸਕਾਨ ਭਰਦਿਆਂ ਝੱਟ ਬਾਥਰੂਮ ਦਾ ਬੂਹਾ ਖੋਲ ਦਿੱਤਾ ਪਰ ਬਾਥਰੂਮ ਦੇ ਬਾਹਰ ਜਹਾਜ਼ ਦੇ ਕਪਤਾਨ ਮਿਸਟਰ ਲੈਰੀ ਅਤੇ ਉਸਦੇ ক্রੂ ਤੋਂ ਇਲਾਵਾ ਹੋਣ ਇੱਕ ਦੋ ਹੋਰ ਉਪਰੇ ਚਿਹਰੇ ਵੀ ਉਹਨਾਂ ਦੇ ਨਾਲ ਤਣਕੇ ਖੜੇ ਸਨ